ਵੀਰ ਜੀ ਵਿਚਾਰਿਆਂ ਨੂੰ ਵੀ ਨਾ ਮੈਂ ਕਿੰਨੀ ਟੈਨਸ਼ਨ ਪਾਈ ਆ, ਮੇਰੇ ਕਰਕੇ ਨਾ ਵਿਚਾਰੇ ਕਿੰਨੇ ਧੱਕੇ ਖਾਂਦੇ ਆ।
ਗੱਲ ਮੈਂ ਇਹ ਕਰਨੀ ਸੀ।
ਹਾਂਜੀ।
ਮੇਰੀ ਗੱਲ ਧਿਆਨ ਨਾਲ ਸੁਣੀ ਪਹਿਲਾਂ ਤੇ ਗਲਤ ਨਾ ਸਮਝੀ।
ਨਹੀਂ ਨਹੀਂ, ਦੱਸੋ ਵੀਰ ਜੀ।
ਮੈਂ ਇਹ ਕਹਿਣ ਡਿਆ ਵਾਂ ਵੀ ਹੁਣ ਸਹੁਰੇ ਤੁਹਾਡਿਆਂ ਦੇ ਮਨ 'ਚ ਇਹ ਆ ਵੀ ਅਸੀਂ ਰੁਪਿੰਦਰ ਨੂੰ ਆਪ ਜਾ ਕੇ ਲਿਆਉਣਾ ਵਾ, ਹਨਾ?
ਹਾਂਜੀ।
ਤੇ ਚਾਰ ਪੰਜ ਦਿਨ ਹੋ ਗਏ ਤੁਹਾਨੂੰ ਵੀ ਇੱਥੇ, ਇਹ ਨਾ ਸੋਚੀ ਵੀ ਮੈਂ ਤੈਨੂੰ ਇੱਥੋਂ ਘੱਲਣ ਡਿਆ ਵਾਂ।
ਰਮਨ, ਅੱਗੇ ਕਿੰਨੀ ਵਾਰੀ ਤੈਨੂੰ ਮੈਂ ਸਮਝਾਇਆ ਵਾ, ਜਿਹੜੀ ਜਿੱਦ ਫੜ ਲਈ ਨਹੀਂ ਛੱਡ ਦਿਆ ਕਰ। ਜੇ ਹੁਣ ਮੁੰਡੇ ਨੇ ਫੋਨ ਕੀਤਾ ਤਾਂ ਉੱਥੇ ਜਾਣਾ ਹੀ ਪੈਣਾ ਵਾ।
ਨਾਲੇ ਨਾ ਵੀਰ ਜੀ ਵੀ ਸੱਚੀ ਨਾ ਸਾਥ ਦਿੰਦੇ ਆ ਨਾ ਮੇਰਾ। ਕੋਈ ਵੀਰ ਇੰਨਾ ਨਹੀਂ ਆਪਣੀ ਭੈਣ ਦਾ ਕਰਦਾ ਜਿੰਨਾ ਉਹ ਮੇਰਾ ਕਰਦੇ ਆ। ਨਿੱਕੀ ਹੁੰਦੀ ਤੋਂ ਹੀ ਵਿਚਾਰਿਆਂ ਨੇ ਨਾ ਮੇਰਾ ਬੜਾ ਸਾਥ ਦਿੱਤਾ। ਜਦੋਂ ਭਾਬੀ ਜੀ ਕੱਲ ਨੂੰ ਸਾਰਾ ਕੁਝ ਠੀਕ ਹੋ ਜਾਣਾ ਨਾ, ਤੇ ਜਿੰਨਾ ਸਾਰਿਆਂ ਨੇ ਮੇਰਾ ਸਾਥ ਦਿੱਤਾ ਆ ਨਾ, ਉਹ ਸਾਰਿਆਂ ਤੋਂ ਪਹਿਲਾਂ ਨਾ ਵੀਰ ਜੀ ਦਾ ਨਾਂ ਤੇ ਤੁਹਾਡਾ ਨਾਂ ਹੋਣਾ ਵਾ।
ਮੇਰਾ ਇੱਕੋ ਹੀ ਮਕਸਦ ਵਾ, ਜਿਹੜੇ ਮਕਸਦ ਵਾਸਤੇ ਮੈਂ ਲੈਣ ਚੱਲੀ ਆ ਨਾ, ਉਹ ਹੁਣ ਮੇਰਾ ਪੂਰਾ ਹੋ ਲੈਣ ਦਿਓ।